ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਸਾਥੀਓ, ਅਸੀਂ ਕੱਲ ਸਾਰੇ ਭਾਰਤ ਵਾਸੀ ਜਿਹੜਾ ਗਣਤੰਤਰ ਦਿਵਸ ਜਿਹੜਾ ਮਨਾ ਰਹੇ ਹਾਂ ਔਰ ਉਹਨਾਂ ਦੇ ਵਿੱਚ ਨੈਚੁਰਲ ਜੇ ਸਾਰੇ ਭਾਰਤ ਵਾਸੀ ਮਨਾਉਣਗੇ ਤੇ ਅਸੀਂ ਵੀ ਮਨਾਵਾਂਗੇ। ਲੇਕਿਨ ਮੈਂ ਇਸ ਗਣਤੰਤਰ ਦਿਵਸ ਦੇ ਉੱਤੇ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਸੀਗਾ। ਉਹ ਮੈਂ ਇਹ ਗੱਲ ਕਹਿਣੀ ਚਾਹੁੰਦਾ ਸੀਗਾ ਕਿ ਦੇਖੋ, ਸਾਡੇ ਜਿਹੜੇ ਆਜ਼ਾਦੀ ਘੁਲਾਟੀ ਸੀਗੇ, ਸਰਦਾਰ ਭਗਤ ਸਿੰਘ ਹੋਣੀ ਸੀਗੇ, ਸਰਦਾਰ ਸੁਖਦੇਵ ਰਾਜਗੁਰੂ ਸੀਗੇ ਜਾਂ ਸੁਭਾਸ਼ ਚੰਦਰ ਬੋਸ ਸੀਗੇ ਜਾਂ ਹੋਰ ਹਜ਼ਾਰਾਂ ਜਿਹੜੇ ਅਨੇਕਾਂ ਸੀਗੇ ਜਿਹੜੇ ਆਜ਼ਾਦੀ ਘੁਲਾਟੀ ਸੀਗੇ, ਉਹਨਾਂ ਨੇ ਜਿਹੜਾ ਭਾਰਤ ਦੇ ਗਣਤੰਤਰ ਦਾ ਜਾਂ ਭਾਰਤ ਦੇ ਰਿਪਬਲਿਕ ਦਾ ਜਿਹੜਾ ਸੁਪਨਾ ਲਿਆ ਸੀਗਾ, ਉਹ ਸੁਪਨਾ ਮੇਰੇ ਹਿਸਾਬ ਦੇ ਨਾਲ ਸਾਕਾਰ ਨਹੀਂ ਹੋਇਆ। ਦੇਖੋ, ਰਿਪਬਲਿਕ ਦਾ ਮਤਲਬ ਤੇ ਇਹ ਹੈ ਕਿ ਸਟੇਟ ਗਵਰਨਮੈਂਟ ਜਿਹੜੀ ਹੈਗੀ ਆ ਜਾਂ ਸਟੇਟ ਦਾ ਜਿਹੜਾ ਹੈੱਡ ਹੈਗਾ, ਉਹ ਲੋਕਾਂ ਦੁਆਰਾ ਚੁਣਿਆ ਜਾਂਦਾ। ਲੇਕਿਨ ਮੈਂ ਦੇਖ ਰਿਹਾ ਹੈਗਾ ਕਿ ਚਲੋ ਸਾਡੀ ਸਟੇਟ ਦਾ ਹੈੱਡ ਜਿਹੜਾ ਹੈਗਾ ਰਾਸ਼ਟਰਪਤੀ ਹੈ ਔਰ ਉਸ ਤੋਂ ਅੱਗੇ ਜਿਹੜੀ ਹੈਗੀ ਆ ਗਵਰਨਮੈਂਟਾਂ ਚੁਣੀਆਂ ਜਾਂਦੀਆਂ ਹੈਗੀਆਂ। ਲੇਕਿਨ ਮੈਂ ਸਮਝਦਾ ਹੈਗਾ ਕਿ ਸਟੇਟ ਦਾ ਹੈੱਡ ਜਿਹੜਾ ਹੈ ਉਹ ਬਾਈ ਦਾ ਪੀਪਲ ਕਿਵੇਂ ਚੁਣਿਆ ਜਾ ਰਿਹਾ? ਜਦੋਂ ਦੀਆਂ EVM ਮਸ਼ੀਨਾਂ ਆ ਗਈਆਂ ਨੇ, ਮੈਂ ਉਦੋਂ ਦਾ ਤਾਂ ਸਮਝਦਾ ਕਿ EVM ਮਸ਼ੀਨਾਂ ਜਿਹੜੀਆਂ ਚੁਣ ਰਹੀਆਂ ਨੇ ਸਟੇਟ ਦੇ ਹੈੱਡ ਨੂੰ ਜਿਹੜਾ ਹੈਗਾ ਜਾਂ ਸਟੇਟ ਮਸ਼ੀਨਰੀ ਨੂੰ ਚਲਾਉਣ ਵਾਲੀ ਐਗਜ਼ੀਕਿਊਟਿਵ ਬਾਡੀਆਂ ਨੇ, ਉਹ ਤੇ ਸਾਡੀ ਜਿਹੜੀ ਹੈਗੀ ਆ ਉਹ ਸਟੇਟ ਜਿਹੜੀ ਹੈਗੀ ਆ EVM ਚੁਗ ਰਹੀ ਹੈਗੀ ਆ। ਔਰ ਜਦੋਂ EVM ਜਿਹੜੀਆਂ ਉਹਨਾਂ ਦੀਆਂ ਵੋਟਾਂ ਦੇ ਨਾਲ ਆਪਾਂ ਚੁਗਿਆ ਜਾਂਦਾ, ਸਟੇਟ ਦਾ ਹੈੱਡ ਚੁਗਿਆ ਜਾਂਦਾ, ਤੇ ਗਣਤੰਤਰ ਦਾ ਜਿਹੜਾ ਹੈਗੀ ਆ ਜਾਂ ਰਿਪਬਲਿਕ ਕਿੱਥੋਂ ਕਰਿਆ ਜਾਂਦਾ ਹੈਗਾ ਇਹ ਕੰਮ? ਬਾਕੀ ਲੋਕ ਕੱਲ ਮਨਾਉਣਗੇ ਤਾਂ ਅਸੀਂ ਵੀ ਮਨਾਵਾਂਗੇ, ਲੇਕਿਨ ਮੇਰੀ ਨਜ਼ਰ ਦੇ ਵਿੱਚ ਤਾਂ ਮੈਂ ਸ਼ੱਕ ਦੀ ਨਜ਼ਰ ਨਾਲ ਦੇਖਦਾ ਕਿ ਭਾਰਤ ਇੱਕ ਗਣਤੰਤਰ ਜਿਹੜਾ ਦੇਸ਼ ਹੈ ਵੀ ਹੈ ਕਿ ਨਹੀਂ ਹੈਗਾ। ਦੂਸਰਾ, ਮੈਂ ਦੇਖ ਰਿਹਾ ਸੀ, ਮੈਂ ਪੜ੍ਹ ਰਿਹਾ ਸੀਗਾ ਕਿ ਇਹਨਾਂ ਨੇ ਜਿਹੜੀ ਇਲੈਕਸ਼ਨ ਕਮਿਸ਼ਨ ਹੈਗਾ ਔਰ ਉਹਨੂੰ ਇੱਕ ਇਹਨਾਂ ਨੇ ਉਹ ਜੋ ਕੰਮ ਕਰਦਾ ਹੈਗਾ ਉਹਨੂੰ ਕਾਨੂੰਨ ਦੇ ਦਾਇਰੇ ਤੋਂ ਬਾਹਰ ਰੱਖ ਦਿੱਤਾ ਹੈਗਾ ਕਿ ਉਹਦੇ ਤੇ ਕੋਈ ਮੁਕੱਦਮਾ ਨਹੀਂ ਚਲਾਇਆ ਜਾ ਸਕਦਾ ਜੋ ਉਹ ਕੰਮ ਕਰਦਾ ਹੈਗਾ। ਇਹ ਤਾਂ ਸ਼ਰੇਆਮ ਹੀ ਇੱਕ ਵੋਟ ਚੋਰੀ ਵਾਲੀ ਗੱਲ ਹੋ ਗਈ ਕਿ ਵੋਟ ਨੂੰ ਹੈਕ ਕਰਨ ਵਾਲੀ ਗੱਲ ਹੋ ਗਈ ਥਰੂ EVM machine.
ਕਿ ਇਲੈਕਸ਼ਨ ਕਮਿਸ਼ਨ ਨੇ ਹੀ ਕੋਈ ਜਿਹੜਾ ਹੈਗਾ ਉਹ ਲੈਣਾ ਹੈਗਾ, ਐਕਸ਼ਨ ਲੈਣਾ ਹੈਗਾ, ਔਰ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਇਸ ਤਰੀਕੇ ਦੇ ਨਾਲ ਬਣਾ ਦਿੱਤਾ ਗਿਆ ਕਿ ਤੇਰੇ ਤੇ ਜੋ ਤੂੰ ਕੰਮ ਕਰਦਾ, ਤੇਰੇ ਤੇ ਕੋਈ ਮੁਕੱਦਮਾ ਨਹੀਂ ਚੱਲ ਸਕਦਾ। ਤੇ ਫਿਰ ਡੈਮੋਕ੍ਰੇਸੀ ਜਾਂ ਰਿਪਬਲਿਕ ਜਾਂ ਸੈਕੂਲਰਿਜ਼ਮ ਜਿਹੜੀ ਹੈ, ਉਹ ਕਿੱਥੇ ਰਹਿ ਜਾਂਦੀ ਹੈਗੀ ਹੈ? ਸੋ ਇੱਕ ਬੜਾ ਵੱਡਾ ਸਵਾਲ ਹੈ ਜਿਹੜਾ ਕਿ ਇਹ ਲੋਕਾਂ ਨੂੰ ਜਿਹੜਾ ਇਹ ਸੋਚਣਾ ਪਊਗਾ। ਦੂਜੀ ਗੱਲ ਜਿਹੜੀ ਉਹ ਇਹ ਹੈਗੀ ਹੈ ਕਿ ਪੰਜਾਬ, ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਪੰਜਾਬ ਨੂੰ ਤਾਂ ਰਿਮੋਟ ਦੇ ਨਾਲ ਦਿੱਲੀ ਚਲਾ ਰਹੀ ਹੈ। ਪੰਜਾਬ ਦੀ ਆਪਣੀ ਹੋਂਦ ਤਾਂ ਕੋਈ ਨਹੀਂ ਹੈ। ਪੰਜਾਬ ਕਿੱਥੇ ਰਿਪਬਲਿਕ ਹੈਗਾ? ਪੰਜਾਬ ਕਿੱਥੇ ਡੈਮੋਕ੍ਰੈਟਿਕ ਸੈਟਅਪ ਹੈਗਾ? ਇਹ ਤਾਂ ਦਿੱਲੀ ਚਲਾ ਰਹੀ ਹੈ। ਤੁਸੀਂ ਦੇਖਿਆ ਹੀ ਹੈਗਾ ਕਿ ਆ ਜਿਹੜੇ ਆ ਦੇਖੋ ਨਾ, ਹੁਣ ਆ ਜਿਹੜੇ ਆ ਮੌਜੂਦਾ ਗਵਰਨਮੈਂਟ ਚੱਲੀ ਆ, ਬਣੀ ਹੋਈ ਹੈ, ਇਹ ਕੋਈ ਭਗਵੰਤ ਮਾਨ ਜਾਂ ਪੰਜਾਬ ਦੇ ਐਮਐਲਏ ਥੋੜੀ ਚਲਾ ਰਹੇ, ਤਾਂ ਦਿੱਲੀ ਤੋਂ ਆ ਕੇ ਬੰਦੇ ਬੈਠੇ ਉੱਥੇ ਔਰ ਪਰਮਾਨੈਂਟ ਬੈਠੇ ਆ। ਉਹ ਪਰਮਾਨੈਂਟ ਜਿਹੜੇ ਆ ਉਹ ਲੁੱਟ ਮਾਰ ਕਰੀ ਜਾ ਰਿਹਾ, ਸ਼ਰੇਆਮ ਲੁੱਟ ਮਾਰ ਕਰੀ ਜਾ ਰਿਹਾ, ਠੱਗੀ ਮਾਰੀ ਜਾ ਰਿਹਾ, ਜਿੰਨੀ ਲੁੱਟ ਸਕਦੇ ਆ ਲੁੱਟ ਰਹੇ ਨੇ। ਪੰਜਾਬ ਦੀ ਮਸ਼ੀਨਰੀ, ਪੰਜਾਬ ਦੇ ਹਵਾਈ ਜਹਾਜ਼ ਜਿਹੜੀ ਹਰ ਚੀਜ਼ ਜਿਹੜੀ ਆ ਉਹਦਾ ਮਿਸਯੂਜ਼ ਹੋ ਰਿਹਾ ਹੈਗਾ। ਪੈਸਾ ਜਿਹੜਾ ਉਹ ਧੜਾ ਧੜ ਜਿਹੜਾ ਉਹ ਜੇਬਾਂ ਭਰ ਰਹੇ ਨੇ। ਔਰ ਦੂਸਰੀ ਚੀਜ਼ ਹੈਗੀ ਹੈ, ਮੈਂ ਕਾਂਗਰਸ ਦੀ ਗੱਲ ਕਰ ਲਾਂ ਜਾਂ ਬੀਜੇਪੀ ਦੀ ਗੱਲ ਕਰ ਲਾਂ ਜਾਂ ਮੈਂ ਅਕਾਲੀਆਂ ਦੀ ਗੱਲ ਕਰ ਲਾਂ, ਇਹਨਾਂ ਦਾ ਵੀ ਜਿਹੜੀ ਤਾਰ ਦਿੱਲੀ ਤੋਂ ਹਿਲਦੀ ਆ। ਕੱਲ ਪਰਸੋਂ ਜਿਹੜਾ ਹਾਲ ਹੋਇਆ ਉੱਥੇ ਦਿੱਲੀ ਦੇ ਵਿੱਚ, ਪੰਜਾਬ ਦੇ ਕਾਂਗਰਸ ਦੇ ਲੀਡਰਾਂ ਦਾ ਜੋ ਕੁਝ ਕੀਤਾ ਉੱਥੇ, ਖਾਸ ਕਰਕੇ ਉਹ ਚੰਨੀ ਦੇ ਨਾਲ ਜਿਹੜਾ ਵਿਵਹਾਰ ਹੋਇਆ ਹੈਗਾ, ਇਹ ਤਾਂ ਗੁਲਾਮ ਲੋਕ ਨੇ। ਇਹ ਤਾਂ ਆਪਣੀ ਗੱਲ ਨਹੀਂ ਕਹਿ ਸਕਦੇ ਇਹ। ਔਰ ਅਗਰ ਇਹ ਗੱਲ ਸੱਚੀ ਕੋਈ ਮਾੜੀ ਮੋਟੀ ਗੱਲ ਕਰਦੇ ਹੈਗੇ ਤਾਂ ਇਹਨੂੰ ਕਹਿੰਦੇ ਨੇ ਪਰੇ ਹੋ ਕੇ ਬੈਠੋ ਤੂੰ, ਉਹਨੂੰ ਚੰਨੀ ਨੂੰ ਨਹੀਂ ਵੜਨ ਦਿੱਤਾ। ਹਾਲਾਂਕਿ ਕੋਈ ਐਸੀ ਗੱਲ ਨਹੀਂ ਕੀਤੀ ਉਹਨੇ ਕਿ ਜਿਹਦੇ ਉੱਤੇ ਕੋਈ ਐਡਾ ਵੱਡਾ ਇਸ਼ੂ ਬਣਾਇਆ ਜਾ ਸਕੇ। ਗੱਲ ਤਾਂ ਉਹਨੇ ਇਹ ਕੀਤੀ ਹੈਗੀ ਕਿ ਰੈਪਰੈਜ਼ੈਂਟੇਸ਼ਨ ਦੇ ਹਿਸਾਬ ਦੇ ਨਾਲ, ਜਿਹੜੀ ਪਾਪੂਲੇਸ਼ਨ ਰੈਪਰੈਜ਼ੈਂਟੇਸ਼ਨ ਦੇ ਹਿਸਾਬ ਦੇ ਨਾਲ ਜਿਹੜਾ ਹੈ, ਉਹ ਲੋਕਾਂ ਉਹਨੂੰ ਹੱਕ ਨਹੀਂ ਮਿਲ ਰਿਹਾ ਪਾਰਟੀ ਦੇ ਵਿੱਚ। ਗੱਲ ਤਾਂ ਇਹੀ ਹੋਈ ਸੀ ਨਾ, ਇਸ ਤੋਂ ਇਲਾਵਾ ਤਾਂ ਕੋਈ ਗੱਲ ਨਹੀਂ ਹੋਈ ਸੀ। ਉਹਦਾ ਇਸ਼ੂ ਬਣਾ ਕੇ ਉਸ ਬੰਦੇ ਨੂੰ, ਸਾਬਕਾ ਮੁੱਖ ਮੰਤਰੀ ਸੀ, ਐਨ ਲਾ ਕੇ ਉਹ ਮਾਰਿਆ ਉਹਦਾ, ਉਹ ਹੀਰੋ ਤੋਂ ਉਹਨੂੰ ਜ਼ੀਰੋ ਬਣਾ ਕੇ ਰੱਖ ਦਿੱਤਾ। ਹਾਲਾਂਕਿ ਉਹ ਜਿਹੜਾ ਚਮਕੌਰ ਸਾਹਿਬ ਕਨਸਟੀਚੁਐਂਸੀ ਸੀ, ਉਹਦੇ ਵਿੱਚੋਂ ਸਵੀਪ ਕੀਤਾ ਉਸ ਬੰਦੇ ਨੇ, ਉਹ ਜਿਹੜੀ ਆ ਪਿੱਛੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਹੋਈ। ਔਰ ਇਹ ਵੀ ਉਹਨਾਂ ਨੂੰ ਪਤਾ ਹੈਗਾ ਕਿ ਅਗਰ ਕਾਂਗਰਸ ਦੇ ਵਿੱਚੋਂ ਚੰਨੀ ਨੂੰ ਮਾਈਨਸ ਕਰਤਾ ਜਾਵੇ ਤੇ ਕਾਂਗਰਸ ਜਿਹੜੀ ਜ਼ੀਰੋ ਹੈ। ਲੇਕਿਨ ਉਸ ਦੇ ਬਾਵਜੂਦ ਉਸ ਬੰਦੇ ਨੂੰ ਜਿਵੇਂ ਹੈ ਛਟਕਾਰ ਕੇ ਮਾਰ ਕੇ ਆਇਆ, ਪਰੇ ਹੋ ਜਾ, ਦਫਾ ਹੋ ਜਾ ਜਾਣ ਤੋਂ, ਇੱਥੋਂ ਵੜਨ ਨਹੀਂ ਦਿੱਤਾ, ਮੀਟਿੰਗ 'ਚ ਨਹੀਂ ਵੜਨ ਦਿੱਤਾ ਹੈਗਾ। ਸੋ ਇਹੀ ਹਾਲ ਜਿਹੜੇ ਪੰਜਾਬ ਦੇ ਬੀਜੇਪੀ ਦੇ ਵੀ ਲੀਡਰ ਨੇ, ਇਹੀ ਹਾਲ ਜਿਹੜੇ ਪੰਜਾਬ ਦੇ ਆਮ ਆਦਮੀ ਦੇ ਲੀਡਰ ਆ, ਇਹੀ ਹਾਲ ਜਿਹੜਾ ਪੰਜਾਬ ਦੇ ਅਕਾਲੀਆਂ ਦੇ ਲੀਡਰ ਆ, ਇਹੀ ਹਾਲ ਹੈ ਉਹਨਾਂ ਦਾ।
ਸੋ ਪੰਜਾਬ ਇੱਕ ਗੁਲਾਮ ਸਟੇਟ ਹੈਗੀ ਹੈ, ਜਿਹੜੀ ਕਿ ਦਿੱਲੀ ਨੇ ਬਿਲਕੁਲ ਹਮੇਸ਼ਾ ਹੀ ਗੁਲਾਮ, ਜਿਹੜੀ ਸਦੀਆਂ ਤੋਂ ਗੁਲਾਮ ਜਿਹੜੀ ਚੱਲੀ ਆ ਰਹੀ ਹੈ, ਅੱਜ ਦੀ ਡੇਟ 'ਚ ਵੀ ਇਹ ਗੁਲਾਮ ਸਟੇਟ ਹੈਗੀ ਹੈ। ਤੀਸਰੀ ਗੱਲ ਜਿਹੜੀ ਮੈਂ ਤੈਨੂੰ ਹੋਰ ਗੱਲ ਦੱਸ ਦਿੰਦਾ ਹੈਗਾ ਕਿ ਮੈਂ ਇਸ ਗੱਲ ਦੇ ਉੱਤੇ ਉਹ ਜਿਹੜਾ ਖਡੂਰ ਸਾਹਿਬ ਤੋਂ ਐਮਪੀ ਹੈਗਾ, ਮੈਂ ਉਹਦੇ ਹੱਕ 'ਚ ਨਹੀਂ ਹੈ ਮੈਂ ਕਿ ਉਹ ਚੰਗਾ ਕਿ ਮਾੜਾ ਹੈ, ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਹੈਗਾ। ਲੇਕਿਨ ਦੇਖੋ, ਇਲੈਕਟਡ ਤਾਂ ਐਮਪੀ ਹੈ ਨਾ। ਚਾਰ ਸਟੇਟਾਂ ਹੈ, ਚਾਰ ਡਿਸਟ੍ਰਿਕਟਾਂ ਨੇ, ਉਧਰੋਂ ਫਿਰੋਜ਼ਪੁਰ ਤੋਂ ਲੈ ਕੇ, ਫਿਰੋਜ਼ਪੁਰ ਦਾ ਜੀਰਾ ਵੀ ਵਿੱਚ ਪੈਂਦਾ ਹੈਗਾ, ਉਧਰੋਂ ਅੰਮ੍ਰਿਤਸਰ ਦੇ ਅਸੈਂਬਲੀ ਹਲਕੇ ਪੈਂਦੇ ਨੇ, ਤਰਨਤਾਰਨ ਦੇ ਅਸੈਂਬਲੀ ਹਲਕੇ ਪੈਂਦੇ ਨੇ, ਕਪੂਰਥਲੇ ਦੇ ਅਸੈਂਬਲੀ ਹਲਕੇ ਪੈਂਦੇ ਨੇ, ਔਰ ਉਹ member parliament, elected member parliament, huge margin ਨਾਲ ਜਿੱਤਿਆ ਹੋਇਆ, ਔਰ ਉਸ ਬੰਦੇ ਨੂੰ ਅਸਾਮ ਦੇ ਵਿੱਚ ਉਹਨਾਂ ਨੇ ਅੰਦਰ ਦਿੱਤਾ ਹੋਇਆ, ਉਹਨੂੰ ਪਾਰਲੀਮੈਂਟ 'ਚ ਵੜਨ ਦੀ ਇਜਾਜ਼ਤ ਨਹੀਂ ਦੇ ਰਹੀ, ਨਾ ਸਟੇਟ ਗਵਰਨਮੈਂਟ ਦੇ ਰਹੀ ਹੈ, ਜਿਹੜੀ ਆਪਣੀ ਪੰਜਾਬ ਦੀ ਗਵਰਨਮੈਂਟ, ਭਗਵੰਤ ਮਾਨ ਗਵਰਨਮੈਂਟ ਹੈ, ਨਾ ਸੈਂਟਰ ਗਵਰਨਮੈਂਟ ਦੇ ਰਹੀ ਹੈਗੀ। ਔਰ ਦੂਸਰੇ ਪਾਸੇ ਉਹ ਬੰਦੇ ਜਿਹੜੇ ਨੇ, ਜਿਹੜੇ ਮਹਾ ਕ੍ਰਿਮੀਨਲ ਆਦਮੀ ਨੇ, ਰੇਪਿਸਟ ਆਦਮੀ ਨੇ, ਜਿਹੜੇ ਕਾਤਲ ਲੋਕ ਨੇ ਹੈਗੇ ਨੇ, ਜਾਂ ਜਿਹੜੇ ਬੰਦਿਆਂ ਦੇ ਉੱਤੇ ਸੰਗੀਨ ਜੁਰਮ ਨੇ, ਉਹਨਾਂ ਨੂੰ ਪਰੋਲ ਮਿਲ ਰਹੀਆਂ ਨੇ ਔਰ ਉਹਨਾਂ ਨੂੰ ਜਿਹੜੀਆਂ ਹੈਗੀਆਂ ਨੇ ਉਹ ਆਪਣੀ ਐਸ਼ ਦੀ ਜ਼ਿੰਦਗੀ ਜੀ ਰਹੀ ਹੈ। ਤੇ where is republic, where is democracy, where is secularism? ਇਹ ਦਿਸਦੀ ਹੈ ਕਿਤੇ? ਦੂਸਰੀ ਚੀਜ਼ ਹੈਗੀ ਹੈ ਕਿ ਉਹ ਲੋਕ ਜਿਹੜੇ 15-15 ਸਾਲ ਹੋ ਗਏ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਔਰ ਉਹਨਾਂ ਨੂੰ ਜਿਹੜਾ ਹੈਗਾ ਕਿ ਉਹਨਾਂ ਨੂੰ ਅਜੇ ਤੱਕ ਇਹਨਾਂ ਨੇ ਰਿਹਾ ਨਹੀਂ ਕੀਤਾ, ਉਹ ਅੰਦਰ ਦਿੱਤੇ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਗੱਲ ਤੋਂ। ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਉਹ ਵੀ ਅੰਦਰ ਦਿੱਤੇ ਹੋਏ। ਤੇ where is ਨਿਆਂਪਾਲਿਕਾ, where is judiciary, where, ਮਤਲਬ ਨਿਆਂਪਾਲਿਕਾ ਸਿਸਟਮ ਜਿਹੜਾ ਹੈਗਾ, ਡੈਮੋਕ੍ਰੈਟਿਕ ਸਿਸਟਮ ਹੈ, ਕਾਨੂੰਨ ਕਿੱਥੇ ਹੈ? ਕਿੱਥੇ ਕਾਨੂੰਨ ਹੈ ਪੰਜਾਬ ਦੇ ਉੱਤੇ? ਜੇ ਆਪਾਂ ਕਹੀਏ ਕਿ ਪੰਜਾਬ ਦੇ ਉੱਤੇ ਕਾਨੂੰਨ ਲਾਗੂ ਹੁੰਦਾ ਜੀ, ਕਿੱਥੇ ਹੈ ਕਾਨੂੰਨ? ਉਹ ਕਾਨੂੰਨ ਕਿਤੇ ਹੈ ਨਾ ਇਸ ਜਾਂ ਨਾਂ ਦੀ ਕਾਨੂੰਨ ਜਾਂ ਦੁਨੀਆ ਦੇ ਵਿੱਚ ਕੋਈ ਹੈ ਕਿ ਜਿਸ ਬੰਦੇ ਨੇ ਆਪਣੀ ਸਜ਼ਾ ਪੂਰੀ ਕਰ ਲਈ ਹੋਵੇ ਔਰ ਉਹਨੂੰ ਬਿਨਾਂ ਮਤਲਬ ਅੰਦਰ ਤੋਂ ਡੱਕਿਆ ਹੋਵੇ? ਇੱਥੇ ਕਿਤੇ ਕੋਈ ਹਾਈ ਕੋਰਟ ਨਹੀਂ ਹੈ, ਕੋਈ ਸੁਪਰੀਮ ਕੋਰਟ ਨਹੀਂ ਹੈ, ਕੋਈ ਪਾਰਲੀਮੈਂਟ ਨਹੀਂ ਹੈ, ਕੋਈ ਸਟੇਟ ਗਵਰਨਮੈਂਟ ਨਹੀਂ ਹੈ, ਕੋਈ ਨਹੀਂ ਹੈ ਕਿ ਕੀ ਹੋ ਰਿਹਾ ਹੈਗਾ। ਸੋ ਰਿਪਬਲਿਕ ਨੂੰ, ਹਿੰਦੁਸਤਾਨ ਨੂੰ ਰਿਪਬਲਿਕ ਕਹਿਣਾ ਇੱਕ ਸ਼ੱਕ ਦੇ ਦਾਇਰੇ ਦੇ ਵਿੱਚ ਆਉਂਦਾ ਨਹੀਂ ਕਿ ਨਹੀਂ ਆਉਂਦਾ ਹੈਗਾ? ਇਸ ਤੋਂ ਅਗਲੀ ਮੈਂ ਗੱਲ ਹੋਰ ਕਰਾਂਗਾ, ਕਿਉਂਕਿ ਮੈਂ ਸ਼ਾਰਟ ਥੋੜ੍ਹੀ ਜਿਹੀ ਗੱਲ ਕਰਾਂਗਾ ਕਿ ਆਹ ਜਿਹੜੀ ਆ ਸਾਡੀ ਜਿਹੜੀ ਆ ਹੁਣ ਇਹਨਾਂ ਨੇ ਪੰਜਾਬ ਗਵਰਨਮੈਂਟ ਨੇ ਸਿਹਤ ਬੀਮੇ ਦੀ ਗੱਲ ਕਰ ਰਹੇ ਨੇ, ਇਹ ਇਹਨਾਂ ਨੇ ਇੱਕ ਆਪਣਾ ਐਡਵਰਟਾਈਜ਼ਮੈਂਟ ਦਾ ਸਾਧਨ ਬਣਾਇਆ ਇਹਨਾਂ ਨੇ। ਮੈਂ ਤੁਹਾਨੂੰ ਦੱਸ ਦਿੰਦਾ, ਜਿਸ ਤਰ੍ਹਾਂ ਕਹਿੰਦਾ ਪਹਿਲਾਂ ਇਹਨਾਂ ਨੇ ਫਾਰਮ ਭਰ ਭਰ ਕੇ ਕਿ ਮਹਿਲਾਵਾਂ ਨੂੰ ਜਿਹੜਾ ਹੈਗਾ 1000 ਰੁਪਏ ਦਾ ਅਸੀਂ ਪੈਨਸ਼ਨ ਦਿਆਂਗੇ, ਉਹ ਇਹਨਾਂ ਦੇ ਵਲੰਟੀਅਰਾਂ ਨੇ ਫਾਰਮ ਭਰੇ ਸੀਗੇ ਔਰ ਉਹ ਮਹਿਲਾਵਾਂ ਨੇ ਉਹਨਾਂ ਨੂੰ ਨਹੀਂ, ਮਤਲਬ ਲਾਈਨਾਂ ਲਾ ਕੇ ਵੋਟਾਂ ਪਾਤੀਆਂ ਤੇ ਉਹ ਲੋਕਾਂ ਨੂੰ ਠੱਗ ਲਿਆ।
ਇਸੇ ਤਰੀਕੇ ਨਾਲ ਹੁਣ ਇਹਨਾਂ ਨੇ ਆ ਜਿਹੜੇ ਦੇਖੋ, ਜੇ ਅਗਰ ਕੋਈ ਸਕੀਮ ਹੈ ਤੇ ਸਟੇਟ ਗਵਰਨਮੈਂਟ ਦੀ ਸਕੀਮ ਹੈਗੀ ਹੈ ਨਾ, ਕੱਲੀ ਆਮ ਆਦਮੀ ਪਾਰਟੀ ਦੀ ਸਕੀਮ ਤਾਂ ਨਹੀਂ ਹੈ। ਲੇਕਿਨ ਇਹਨਾਂ ਨੇ ਕਿਹਾ ਜੀ ਨਹੀਂ ਜੀ, ਸਾਡੇ ਵਲੰਟੀਅਰ ਜਿਹੜੇ ਨੇ ਉਹ ਪਰਚੀਆਂ ਵੰਡਣਗੇ ਔਰ ਜਿਹਨਾਂ ਕੋਲ ਉਹ ਪਰਚੀਆਂ ਹੋਣਗੀਆਂ ਉਹਨਾਂ ਦੇ ਉਹ ਕਾਰਡ ਬਣਨਗੇ, ਉਹੀ ਕਾਰਡ ਜਿਹੜੇ ਨੇ ਬਾਅਦ ਦੇ ਵਿੱਚ ਡਿਸਟ੍ਰੀਬਿਊਟ ਕਰਨਗੇ। ਇਹ ਉਹੀ ਮਤਲਬ ਜੋ ਇਹਨਾਂ ਨੇ 22 ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਨੂੰ ਠੱਗਿਆ, ਉਹੀ ਠੱਗੀ ਮਤਲਬ ਮਾਰਨ ਦੀ ਇਹ ਫਿਰ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਅੱਜ ਮੈਂ ਹੁਣ ਪਤਾ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਮਝਦਾਰ ਨੇ ਔਰ ਇਹ ਇਹਨਾਂ ਦੀ ਠੱਗੀ ਦੇ ਵਿੱਚ ਨਹੀਂ ਆਉਣਗੇ। ਇਸ ਤੋਂ ਅਗਲੀ ਗੱਲ ਮੈਂ ਤੈਨੂੰ ਦੱਸਾਂ, ਜਿਹੜੀ ਆ ਗੈਂਗਵਾਰ ਜਾਂ ਦੂਸਰੀ ਗੱਲ ਹੈ, ਚਿੱਟੇ ਦੀ ਗੱਲ ਕਰ ਰਹੇ ਆ। ਦੇਖੋ, ਆ ਰੋਜ਼ਾਨਾ ਜਿਹੜੀਆਂ ਹੈਗੀਆਂ ਚਾਈਨਾ ਡੋਰ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ। ਕੱਲ ਵੀ ਮੈਂ ਦੇਖ ਰਿਹਾ ਸੀਗਾ ਕਿ ਇੱਕ ਨੌਜਵਾਨ ਜਿਹੜਾ 14 ਸਾਲ ਦਾ ਉਹ ਮਰਿਆ। ਇਸ ਤੋਂ ਅੱਗੇ ਵੀ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ। ਸਰਪੰਚ ਦਾ ਇਹਨਾਂ ਨੇ ਆ ਜਿਹੜੀ ਮੌਤ ਹੋਈ ਸੀ ਚੰਡੀਗੜ੍ਹ, ਕੱਲ ਵੀ ਟ੍ਰੈਫਿਕ ਉਹਨਾਂ ਨੇ ਜਾਮ ਕੀਤਾ ਸੀ ਰੋਡ ਦੇ ਉੱਤੇ, ਚੰਡੀਗੜ੍ਹ ਜਿਹੜਾ ਜਾਣ ਵਾਲਾ ਰੋਡ ਸੀਗਾ। ਸੋ ਇਹ ਚਾਈਨਾ ਡੋਰ ਅਜੇ ਤੱਕ ਦੇਖੋ, ਚਾਈਨਾ ਡੋਰ ਕਿੱਥੋਂ ਆ ਰਹੀ ਹੈ? ਕਿਤੋਂ ਨਾ ਕਿਤੋਂ ਤਾਂ ਚਾਈਨਾ, ਇਹ ਇੰਨੀਆਂ ਗਵਰਨਮੈਂਟ ਜਿਹੜੀਆਂ ਗਵਰਨਮੈਂਟਾਂ ਨੇ, ਸਰਕਾਰ ਹੈ ਜਾਂ ਪੰਜਾਬ ਗਵਰਨਮੈਂਟ ਹੈ ਜਾਂ ਪੁਲਿਸ ਹੈ ਜਾਂ ਕੋਈ ਵੀ ਹੈਗਾ, ਇਹ ਇੰਨੇ ਨੇ, ਇਹਨਾਂ ਨੂੰ ਪਤਾ ਨਹੀਂ ਕਿੱਥੋਂ ਆ ਰਹੀ ਹੈ ਚਾਈਨਾ ਡੋਰ। ਔਰ ਤੁਸੀਂ 10 ਕਦਮ ਚੱਲੋ, 10 ਕਦਮਾਂ ਦੇ ਵਿੱਚ ਹੀ ਚਾਈਨਾ ਡੋਰ ਤੁਹਾਡੇ ਪੈਰ ਦੇ ਵਿੱਚ ਫਸ ਜਾਂਦੀ ਹੈ। ਔਰ ਇੰਨੇ ਲੈਵਲ ਦੇ ਉੱਤੇ ਵਿਕ ਰਹੀ ਹੈ ਚਾਈਨਾ ਡੋਰ, ਇਸ ਲੈਵਲ ਦੇ ਉੱਤੇ ਵਿਕ ਰਹੀ ਹੈ ਕਿ ਜਗ੍ਹਾ ਜਗ੍ਹਾ ਦੇ ਉੱਤੇ ਅੱਜ ਦੀ ਡੇਟ 'ਚ ਚਾਈਨਾ ਡੋਰ ਡਿੱਗੀ ਹੋਈ ਹੈ ਔਰ ਉਹ ਮੌਤ ਦਾ ਕਾਰਨ ਬਣ ਰਹੀ ਹੈ। ਔਰ ਗਵਰਨਮੈਂਟ ਜਿਹੜੀ ਹੈ ਸੁੱਤੀ ਹੋਈ ਹੈ, ਇਹਨਾਂ ਨੂੰ ਕੋਈ ਪਤਾ ਨਹੀਂ ਹੈ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹੀ ਹਾਲ ਗੈਂਗਸਟਰ ਦਾ, ਰੋਜ਼ਾਨਾ ਜਿਹੜੀਆਂ ਹੈਗੀਆਂ ਨੇ ਨੌਜਵਾਨਾਂ ਦੇ ਕਤਲ ਹੋ ਰਹੇ ਨੇ, ਰੋਜ਼ਾਨਾ ਜਿਹੜੀਆਂ ਡਕੈਤੀਆਂ ਪੈ ਰਹੀਆਂ ਨੇ। ਇਹ ਸਿਸਟਮ ਜਿਹੜਾ ਹੈਗਾ, ਨਸ਼ੇ ਦਾ ਵੀ ਉਹੀ ਹਾਲ ਹੈਗਾ, ਐਵੇਂ ਐਵੇਂ ਕਰੀ ਜਾਂਦੇ ਜੀ, ਇਹ ਕਰਤਾ ਜੀ, ਉਹ ਕਰਤਾ ਜੀ, ਡੀਜੀਪੀ ਜਿਹੜਾ ਕੁਝ ਬਿਆਨ ਦੇਈ ਜਾਂਦਾ ਜੀ, ਸਰਕਾਰ ਕਰਦੀ ਹੈ ਜੀ, ਸਭ ਬਕਵਾਸ ਇੱਕ ਕਰਨ ਦੀ ਸਿਸਟਮ ਹੈਗਾ ਬਣਿਆ ਹੋਇਆ। ਕੋਈ ਮਤਲਬ ਹੈ ਕਿ ਕੋਈ ਗਵਰਨਮੈਂਟ ਨਾਂ ਦੀ ਕੋਈ ਚੀਜ਼ ਨਹੀਂ ਹੈ। ਠੀਕ ਹੈ ਕਿ ਦੇਖੋ, ਮੈਂ ਇੱਕ ਭਰੇ ਮਨ ਦੇ ਨਾਲ ਕਰ ਰਿਹਾ, ਮੈਂ ਇੱਕ ਆਪਣੇ ਜਿਹੜੇ ਆਜ਼ਾਦੀ ਘੁਲਾਟੀਏ ਨੇ ਸਾਡੇ, ਜਿੰਨੇ ਸਮੂਹ ਆਜ਼ਾਦੀ ਘੁਲਾਟੀਏ ਨੇ, ਮੈਂ ਉਹਨਾਂ ਨੂੰ ਅੱਗੇ ਇੱਕ ਖਿਮਾ ਜਾਚਨਾ ਵੀ ਕਰਦਾ ਕਿ ਅਸੀਂ ਤੁਹਾਡੇ ਸੁਪਨਿਆਂ ਨੂੰ ਸਾਕਾਰ ਨਹੀਂ ਕਰ ਸਕਦੇ। ਜੋ ਭਾਰਤ ਤੁਸੀਂ ਚਾਹੁੰਦੇ ਸੀ ਉਹ ਅਸੀਂ ਨਹੀਂ ਬਣਾ ਸਕੇ। ਅਸੀਂ ਸ਼ਰਮਿੰਦਾ ਇਸ ਗੱਲ ਦੇ ਉੱਤੇ। ਲੇਕਿਨ ਸਾਡੀ ਨੈਸ਼ਨਲ ਜਸਟਿਸ ਪਾਰਟੀ ਜਿਹੜੀ ਹੈਗੀ ਆ, ਇਹ ਇੱਕ ਕੋਸ਼ਿਸ਼ ਜ਼ਰੂਰ ਕਰ ਰਹੀ ਹੈ, ਅਸੀਂ ਕਰਦੇ ਵੀ ਰਹਾਂਗੇ, ਮਰਦੇ ਦਮ ਤੱਕ ਕਰਦੇ ਰਹਾਂਗੇ ਕਿ ਅਸੀਂ ਭਾਰਤ ਨੂੰ ਸਹੀ ਮਾਇਨਿਆਂ ਦੇ ਵਿੱਚ ਅਸੀਂ ਗਣਤੰਤਰ ਬਣਾਈਏ, ਸਹੀ ਮਾਇਨਿਆਂ ਦੇ ਵਿੱਚ ਅਸੀਂ ਰਿਪਬਲਿਕ ਬਣਾਈਏ। ਔਰ ਰਿਪਬਲਿਕ ਉਦੋਂ ਹੀ ਬਣੂਗਾ ਜਦੋਂ ਇਹ ਗਵਰਨਮੈਂਟ ਜਾਂ ਜਿਹੜਾ ਆਮ ਲੋਕ ਨੇ ਜਾਂ ਸਧਾਰਨ ਲੋਕ ਨੇ, ਉਹ ਆਜ਼ਾਦੀ ਦਾ ਪੂਰਨ ਤੌਰ ਤੇ ਆਨੰਦ ਮਾਣਨਗੇ ਔਰ ਪੂਰਨ ਤੌਰ ਦੇ ਉੱਤੇ ਉਹਨਾਂ ਦੀਆਂ ਜਿਹੜੀ ਸਰਕਾਰ ਹੈ ਉਹਨਾਂ ਦੇ ਵੋਟਾਂ ਦੇ ਨਾਲ, ਉਹਨਾਂ ਦੇ ਉਹਨਾਂ ਦੀਆਂ ਜਿਹੜੀਆਂ ਸਹੀ ਤਰੀਕਿਆਂ ਨਾਲ ਉਹਨਾਂ ਦੇ ਹਿੱਤ ਦੀ ਸਰਕਾਰ ਜਦੋਂ ਬਣੇਗੀ ਔਰ ਉਹਨਾਂ ਵਾਸਤੇ ਕੰਮ ਕਰੇਗੀ, ਤਾਂ ਹੀ ਆਪਾਂ ਰਿਪਬਲਿਕ ਕਹਿ ਸਕਾਂਗੇ ਨਾ। ਅੱਜ ਦੀ ਡੇਟ ਦੇ ਵਿੱਚ ਤਾਂ EVM machine ਜਿਹੜੀ ਹੈ ਉਹ ਵੋਟ ਪਾ ਰਹੀ ਹੈਗੀ ਹੈ, ਰਿਪਬਲਿਕ ਤਾਂ ਕਿੱਥੇ ਰਿਪਬਲਿਕ ਰਹਿ ਜਾਂਦੀ ਹੈਗੀ ਹੈ। ਸੋ ਚਲੋ, ਇੱਕ ਫਾਰਮੈਲਿਟੀ ਹੈਗੀ ਹੈ ਕਿ ਕੱਲ੍ਹ ਨੂੰ ਜੇ ਲੋਕ ਮਨਾਉਣਗੇ ਤੇ ਅਸੀਂ ਵੀ ਮਨਾਵਾਂਗੇ, ਜ਼ਰੂਰ ਮਨਾਵਾਂਗੇ ਰਿਪਬਲਿਕ ਡੇ। ਜਿੰਦਾਬਾਦ, ਮੁਰਦਾਬਾਦ, ਜਿੰਦਾਬਾਦ ਅਸੀਂ ਵੀ ਕਰਾਂਗੇ, ਅਸੀਂ ਵੀ ਵਧਾਈਆਂ ਜ਼ਰੂਰ ਦਿਆਂਗੇ। ਲੇਕਿਨ ਮੈਂ ਹਕੀਕਤ ਤੁਹਾਡੇ ਸਾਹਮਣੇ ਰੱਖੀ ਹੈ ਕਿ ਰਿਪਬਲਿਕ ਅਸਲ ਦੇ ਵਿੱਚ ਹਿੰਦੁਸਤਾਨ ਇਹ ਹੈ ਜੋ ਤੁਹਾਡੇ ਸਾਹਮਣੇ ਹੈਗਾ, ਕਿ ਖਾਸ ਕਰਕੇ ਪੰਜਾਬ ਦੀ ਮੈਂ ਗੱਲ ਕਰਦਾ ਕਿ ਪੰਜਾਬ ਦਿੱਲੀ ਦਾ ਗੁਲਾਮ ਸੂਬਾ ਹੈਗਾ। ਉਹ ਗੁਲਾਮ ਸੂਬਾ ਕਿਉਂ ਬਣਿਆ ਹੈਗਾ ਕਿ ਇਹ ਤੁਹਾਡੇ ਜਿਹੜੇ ਵੱਡੇ ਬਜ਼ੁਰਗ ਸੀਗੇ, ਇਹ ਉਸ ਟਾਈਮ ਦੇ ਵਿੱਚ ਚਾਹੇ ਮਾਸਟਰ ਤਾਰਾ ਸਿੰਘ ਸੀ, ਚਾਹੇ ਬਲਦੇਵ ਸਿੰਘ ਸੀ, ਚਾਹੇ ਉਹ ਤੁਹਾਡੇ ਹੋਰ ਜਿਹੜੇ ਜਿਹੜੇ ਲੀਡਰ ਸੀਗੇ, ਚਾਹੇ ਜਿਹੜੇ ਜਿਹੜੇ ਬੰਦੇ ਸੀ, ਉਹ ਜਿਹੜਾ ਜੋ ਕੁਝ ਕਰਮ ਕਰ ਗਏ ਹੋਏ ਨੇ, ਉਹਦੀ ਵਜ੍ਹਾ ਕਰਕੇ ਤੁਸੀਂ ਇਹ ਕੰਮ ਜਿਹੜਾ ਅੱਜ ਪੰਜਾਬ ਜਿਹੜਾ ਸੰਤਾਪ ਜਿਹੜਾ ਭੁਗਤ ਰਿਹਾ ਹੈਗਾ। ਔਰ ਦਿੱਲੀ ਵਾਲੇ ਆ ਜਿਹੜੇ ਲੋਟੂ ਟੋਲਾ ਹੈਗਾ, ਤੁਹਾਨੂੰ ਅੱਜ ਦੀ ਡੇਟ 'ਚ ਵੀ ਚੌਹੀਂ ਹੱਥੀਂ ਜਿਹੜਾ ਹੈਗਾ, ਛੇਹੀਂ ਹੱਥੀਂ ਜਿਹੜਾ ਲੁੱਟੀ ਜਾ ਰਿਹਾ ਹੈਗਾ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਰਾਂਗਾ ਕਿ ਐਤਕੀਂ ਫਿਰ ਠੱਗੇ ਨਾ ਜਾਇਓ ਕਿਤੇ ਕਿਸੇ ਤਰੀਕੇ ਦੇ ਨਾਲ, ਔਰ ਸਹੀ ਮਾਇਨੇ 'ਚ ਸਹੀ ਬੰਦੇ ਨੂੰ ਦੇਖ ਕੇ ਵੋਟ ਪਾਇਓ। ਸਾਡੀ ਨੈਸ਼ਨਲ ਜਸਟਿਸ ਪਾਰਟੀ ਪੰਜਾਬ ਦੇ ਹਿੱਤਾਂ ਵਾਸਤੇ ਜਿਹੜੀ ਹੈ ਉਹ ਜੀ ਜਾਨ ਨਾਲ ਲੜ ਰਹੀ ਹੈ ਔਰ ਅਸੀਂ ਲੜਦੇ ਰਹਾਂਗੇ, ਚਾਹੇ ਸਾਨੂੰ ਵੋਟ ਪਾਇਓ ਚਾਹੇ ਨਾ ਪਾਇਓ। ਲੇਕਿਨ ਅਸੀਂ ਹਿੰਦੁਸਤਾਨ ਨੂੰ ਡੈਮੋਕ੍ਰੇਸੀ ਵਾਸਤੇ, ਹਿੰਦੁਸਤਾਨ ਦੀ ਲੋਕਤੰਤਰ ਵਾਸਤੇ, ਹਿੰਦੁਸਤਾਨ ਦੇ ਰਿਪਬਲਿਕ ਵਾਸਤੇ, ਹਿੰਦੁਸਤਾਨ ਦੀ ਗਣਤੰਤਰਤਾ ਵਾਸਤੇ, ਹਿੰਦੁਸਤਾਨ ਦੀ ਸੈਕੂਲਰਿਜ਼ਮ ਵਾਸਤੇ, ਹਿੰਦੁਸਤਾਨ ਦੀ ਧਰਮ ਨਿਰਪੱਖਤਾ ਵਾਸਤੇ ਅਸੀਂ ਹਮੇਸ਼ਾ ਜਿਹੜੇ ਆ ਲੜਦੇ ਰਹਾਂਗੇ। ਇਸੇ ਤਰੀਕੇ ਦੇ ਨਾਲ ਹੀ ਅਸੀਂ ਲੜਦੇ ਰਹਾਂਗੇ, ਜੀ ਜਾਨ ਨਾਲ ਲੜਾਂਗੇ। ਇਸੇ ਤਰੀਕੇ ਨਾਲ ਹੀ ਨਹੀਂ, ਇਸ ਤਰੀਕ ਤੋਂ ਹੋਰ ਵੀ ਅਗਰੈਸਿਵ ਹੋ ਕੇ, ਹੋਰ ਵੀ ਅੱਗੇ ਜਾ ਕੇ ਅਸੀਂ ਜ਼ਰੂਰ ਲੜਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲੋਕਾਂ ਨੂੰ ਬਹੁਤ ਵੱਡਾ ਪ੍ਰੋਗਰਾਮ ਦਿਆਂਗੇ ਔਰ ਆਸ ਕਰਦੇ ਹਾਂ ਕਿ ਪੰਜਾਬ ਦੇ ਲੋਕ ਸਾਨੂੰ ਜ਼ਰੂਰ ਸਮਰਥਨ ਦੇਣਗੇ। ਧੰਨਵਾਦ।